ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਦੇਖ ਸਕਦੇ ਹੋ ਅੱਜ ਆਪਣੇ ਪੰਪ ਤੇ ਪਿੰਡ ਜਲਾਲ ਜਿਲਾ ਬਠਿੰਡਾ ਤੇ ਤਹਿਸੀਲ ਆਪਾਂ ਨੂੰ ਰਾਮਪੁਰਾ ਫੂਲ ਹੈ ਤੇ ਇਕੱਠ ਤੁਹਾਨੂੰ ਦਿਖਾਉਣੇ ਆ ਵੀ ਕਿੰਨਾ ਕੁ ਇਕੱਠ ਹੈ ਇੱਥੇ ਤੇਲ ਪੰਪ ਤੇ। ਦੇਖ ਸਕਦੇ ਹੋ ਇੰਡੀਅਨ ਆਇਲ ਤੇ ਬਹੁਤ ਕਾਸਾ ਜੀ ਤੇਲ ਦਾ। ਤੇ ਬਾਈ ਜੀ ਕਹਿੰਦੇ ਪੰਪ ਬੰਦ ਹੋ ਜਾਣੇ ਆ, ਬੰਦ ਕਰ ਦਿੰਦੇ ਆ ਪੰਪ। ਤੇਲ ਮਿਲਿਆ ਨਹੀਂ ਤੁਹਾਨੂੰ ਬਾਈ? ਕਾਹ ਤੋਂ ਨਹੀਂ ਮਿਲਿਆ?
ਸਾਨੂੰ ਜ਼ਿਆਦਾ ਚਾਹੀਦਾ ਇੱਥੇ ਪੈਟਰੋਲ ਆ।
ਲੈ ਬਈ, ਬਹੁਤ ਰਾਸਾ ਤੇਲ ਮਿਲ ਨਹੀਂ ਰਿਹਾ, ਦੇਖ ਸਕਦੇ ਹੋ ਤੁਸੀਂ। ਜਿਵੇਂ ਡੀਪੂ ਵਾਲੀ ਕਣਕ ਮਿਲਦੀ ਹੁੰਦੀ ਹੈ ਨਾ, ਇੰਨਾ ਇਕੱਠ ਉਦੋਂ ਹੁੰਦਾ ਜਿੰਨਾ ਹੁਣ। ਹਾਂਜੀ
ਇੱਧਰ ਇਹ ਲਾ
ਨਾ, ਜੇ ਤੇਲ ਨਾ ਮਿਲਿਆ ਫਿਰ ਕੀ ਹੋ ਜੂ? ਹੈਂ? ਬੋਤਲਾਂ ਕੇਨੀਆਂ ਬਾਈ, ਲੋਕਾਂ ਨੇ ਕੋਈ ਘਰ ਦਾ ਸਮਾਨ ਨਹੀਂ ਛੱਡਿਆ, ਦੁੱਧ ਵਾਲੀਆਂ ਬਾਲਟੀਆਂ ਵੀ ਚੱਕ ਲਿਆਂਦੀਆਂ ਤੇ ਭਰ ਭਰ ਕੇ। ਪਤਾ ਨਹੀਂ ਮੈਂ ਤਾਂ ਗਿਆ ਨਹੀਂ ਉਧਰ ਬਾਈ। ਸਾਰੇ ਪੰਪਾਂ ਤੇ ਰਾਸਾ ਵੇਖੋ, ਲਾਈਵ ਨਾ ਚਲਾ ਦਈਏ
ਨਾ ਚਲਾ ਬਾਈ।
ਹੈਂ। ਦੇਖ ਸਕਦੇ ਹੋ ਤੁਸੀਂ ਬਾਈ, ਲੜੋ ਲੜਾਈਆਂ ਬਹੁਤ ਬਾਈ, ਦੂਰੋਂ ਦੂਰੋਂ ਆਏ ਆ, ਪਹੁੰਚਿਆ ਤੇਲ ਲੈਣ। ਹਰੇਕ ਪੰਪ ਤੇ ਇੰਨਾ ਕਾਸਾ, ਤੇਲ ਮਿਲਦਾ ਨਹੀਂ ਤੇ ਇੱਕ ਦੂਜੇ ਦੇ ਮੂਹਰ ਦੀ ਤੇਲ ਖਰੀਦਦੇ ਆ। ਮਿਲ ਗਿਆ ਤੇਲ ਤੈਨੂੰ? ਮਿਲ ਗਿਆ? ਥੋੜਾ ਮਿਲਿਆ ਤੈਨੂੰ ਬਈ?
ਮਿਲ ਗਿਆ ਬਈ।
ਮਿਲ ਗਿਆ, ਠੀਕ ਆ। ਚਲੋ ਜਿੰਨਾ ਜਿੰਨਾ ਮਿਲੀ ਜਾਂਦਾ ਠੀਕ ਆ। ਆਹ ਦੇਖੋ ਇੱਕ ਭਰਾ ਤਿੰਨ ਚਾਰ ਥੋੜੀਆਂ ਥੋੜੀਆਂ ਬੋਤਲਾਂ ਹੀ ਲਈ ਖੜਾ। ਹਾਂਜੀ, ਕਿਹੜਾ ਪਿੰਡ ਆ ਜੀ ਆਪਣਾ?
ਗਮਟੀ ਕਲਾਂ ਜੀ।
ਗਮਟੀ ਬਾਈ, ਮਿਲਿਆ ਨੀ ਤੇਲ ਕਿਸੇ ਪੰਪ ਤੋਂ ਵੀ? ਕਿ ਇੱਥੇ ਆਏ ਪਹਿਲਾਂ?
ਅੱਜ ਤਾਂ ਮੈਂ ਮਰੀਜ਼ ਨੂੰ ਲੈ ਕੇ ਆਇਆ ਸੀਗਾ, ਮੈਨੂੰ ਤਾਂ ਇੱਥੇ ਪਤਾ ਲੱਗਿਆ ਜੀ।
ਠੀਕ ਆ ਬਈ, ਠੀਕ ਆ। ਦੇਖ ਬਈ ਇੱਧਰ ਡੀਜ਼ਲ ਆ ਤੇ ਡੀਜ਼ਲ ਦੇ ਵੀ ਬਹੁਤ ਭਰਾ ਡਰਮ ਭਰਾ ਭਰਾ ਕੇ ਲਿਆਂਦੇ ਹੈਗੇ ਆ। ਤੇ ਤੇਲ ਤੇਲ ਕਿੰਨੇ ਦਿਨਾਂ ਤੱਕ ਬੰਦ ਰਹੂਗਾ ਕੋਈ ਪਤਾ ਨਹੀਂ। ਹੋਰ ਜੀ ਲਓ ਵੀ, ਜਿਹਨੇ ਵੀ ਤੇਲ ਲਿਆਣਾ ਲਿਆ ਸਕਦਾ ਪਹਿਲਾਂ ਪਹਿਲਾਂ, ਤੇ ਬਾਅਦ ਦੇ ਵਿੱਚ ਤੇਲ ਨਹੀਂ ਮਿਲਣਾ। ਤੇ ਆ ਬਾਈ ਨਾਲ ਪੁੱਛਦੇ ਆਪਾਂ। ਬਾਈ, ਕਿਹੜਾ ਪਿੰਡ ਆ ਤੇਰਾ?
ਪਿੰਡ ਹਮੀਰਗੜ੍ਹ ਆ ਬਈ।
ਠੀਕ ਆ ਬਾਈ, ਤੇਲ ਬੰਦ ਹੋ ਜਾਣਾ?
ਤੇਲ ਯਾਰ ਕਹੀ ਜਾਂਦੇ ਆ ਬੰਦ ਹੋ ਜਾਣਾ ਗਾ।
ਠੀਕ ਆ ਵੀ, ਤਾਂਹੀਓ ਪਹਿਲਾਂ ਭਰਾ ਕੇ ਰੱਖ ਲਿਆ।
ਹਾਂ, ਤਾਂ ਅਸੀਂ ਪਵਾਈ ਜਾਂਦੇ ਆ।
ਤੇ ਮਹਿੰਗਾ ਕਰਿਆ ਕਿ ਉਹੀ ਰੇਟ ਆ?
ਰੇਟ ਤਾਂ ਹੋਈ ਆ, ਊਂ ਕਹਿੰਦੇ ਆ ਵੀ ਬੰਦ ਨਾ ਕਰ ਦੇਣ, ਹੜਤਾਲ ਕਹੀ ਜਾਂਦੇ ਕਿ ਹੋਣੀ ਆ।
ਠੀਕ ਆ ਵੀ, ਹੜਤਾਲ ਹੋਣੀ ਆ।
ਹਾਂ, ਹੜਤਾਲ ਕਹੀ ਜਾਂਦੇ ਚਾਰ ਪੰਜ ਤਾਂ।
ਠੀਕ ਆ ਬਈ, ਫੇਰ ਵੀ ਆਪਣਾ ਗੁਜ਼ਾਰਾ ਕਿੱਥੇ ਹੋਣਾ ਇੰਨੇ ਤੇਲ ਨਾਲ, ਹਨਾ?
ਦੋ ਤਿੰਨ ਫਿਰ ਕੀ ਕਰਾਂਗੇ ਜੀ, ਫੇਰ ਵੀ ਚਾਹੀਦਾ ਤੇਲ।
ਇਹ ਤਾਂ ਹੈ, ਸਹੀ ਗੱਲ ਆ। ਲਓ ਵੀ ਕਿਸਾਨ ਦੋਸਤੋ, ਬਹੁਤ ਕਾਸਾ ਤੁਸੀਂ ਦੇਖ ਸਕਦੇ ਹੋ, ਤੇ ਧੰਨਵਾਦ ਆ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ।